ਖੋਲਦਾ ਮੈਂ।
ਪਾਰਟੀ ਲਾ ਦੇ, ਛੱਡ ਦੇ ਪਹਿਲਾਂ ਤਾਂ ਸਾਰੀ ਭੈੜੀ ਲੱਗਦੀ ਹੈ।
ਹਾਂਜੀ, ਆਹ ਖੋਲਣ ਲੱਗੇ ਹਾਂ ਅਸੀਂ, ਪਤਾ ਨਹੀਂ ਕੀ ਹੈ ਇਹ ਮੰਗਾਇਆ ਅਸੀਂ।
ਮੈਂ ਤਾਂ ਪੇਪਰ ਕਰਨ ਵਾਲਾ ਫੋਟੋ ਹੈ।
ਲੱਗਦਾ ਤਾਂ ਹੈ ਹੀ ਨਹੀਂ। ਮੰਗਾਇਆ ਤੁਸੀਂ ਪਰ ਭੁੱਲ ਗਏ ਕੀ ਮੰਗਾਇਆ।
ਗੱਤਾ ਜਾ।
ਕਿੰਨਾ ਚਿਰ ਹੋ ਗਿਆ?
ਗੱਤਾ ਜਾ ਕੱਲਾ।
ਥੋੜੇ ਦਿਨ ਹੀ ਹੋਏ ਆ। ਗੱਤਾ ਹੀ ਦੇ ਕਿਤੇ।
ਉਹਦੇ ਖੋਲ ਲੈਣਾ ਸੀ।
ਹੈਂ? ਆ ਗਈ ਆਹ ਮੰਗਾਇਆ।
ਕਾਹਦੇ ਵਾਸਤੇ?
ਤੂੰ ਬਈ ਖਾਸ ਕਰ ਜਾਊਗਾ।
ਕੈਮਰੇ ਵਾਸਤੇ।
ਹਾਂ, ਕੈਮਰੇ ਦੀ ਸਕਿਨ ਇਹ ਹੁਣ ਦੱਸਾਂਗੇ ਤੁਹਾਨੂੰ ਕਿਵੇਂ ਲੱਗੂਗੀ।
ਇਹ
ਮੈਂ ਤਾਂ ਕਿਵੇਂ ਮੰਗਾ ਲੈ ਕਿਤੇ
ਵੀਡੀਓ ਨਾਲ ਬਣੇ ਰਹਿਣਾ, ਵੀਡੀਓ ਨਾਲ ਸਾਰੇ ਨਾਲ ਬਣੇ ਰਹਿਣਾ। ਇਹ ਕਿੱਥੋਂ ਆਇਆ? ਅਸ਼ੋਕ ਨਗਰ ਨੀਅਰ ਉੜੀਸਾ। ਉੜੀਸਾ ਤੋਂ ਆਇਆ।
ਘਰੇ ਹੀ ਕਰਾਂਗੇ।
ਹੋਰ ਕਿਵੇਂ ਲਾਉਣੇ ਕੈਮਰੇ ਦੇ
M4।
M4 ਤੇ। ਵੀਡੀਓ ਨਾਲ ਸਾਰੇ ਨਾਲ ਬਣ ਕੇ ਰਹੋ। ਲੱਗ ਜੂਗਾ ਆਪੇ।
ਚਲੋ।
ਹਾਂਜੀ, ਲਾਵਾਂਗੇ ਸਕਿਨ ਕੈਮਰੇ ਤੇ।
ਅੱਜ ਵੀਡੀਓ ਅੱਜ ਸ਼ਾਮ ਨੂੰ ਕਰਾਂਗੇ ਕੈਮਰੇ ਦਾ ਟੈਸਟ।
ਹਾਂ, ਕੈਮਰੇ ਦਾ ਟੈਸਟ ਹੈਗਾ ਹੀ ਹੈ, ਬਸ ਆਹ ਸਕਿਨ ਲਾਉਣੀ ਕੈਮਰੇ ਤੇ। ਆ ਗਿਆ where put DSLR tank skin.
ਆ ਗਈ।
Tap to install. Pasting skin is the what in this the like. Okay, okay, ਠੀਕ ਹੈ। ਆ ਇਹਨਾਂ ਨੇ ਸਾਫ਼ ਜਿਹਾ ਕਰਨ ਵਾਲਾ ਦਿੱਤਾ ਨਾਲ ਨਾ ਕੈਮਰਾ।
ਹੂੰ।
ਠੀਕ ਹੈ ਯਾਰ। ਤੇ ਆਹ ਇਹਦੀ ਸਕਿਨ ਆ ਜਿਹੜੀਆਂ ਨਾਲ ਆਈਆਂ। ਲੈਮੀਨੇਸ਼ਨ ਪੱਟ ਕੇ ਤੇ ਆਹ ਲਾ ਦਈਏ, ਕੱਟ ਦੇ ਵੀਡੀਓ ਤੇ ਲਾ ਦਈਏ। ਹਾਂ, ਲੱਗ ਜੂ।
ਲਾ ਦੇ, ਵੇਖ ਲਾ। ਲੱਗ ਜੂ। ਇਹਦਾ ਪੀਸ ਕਿੱਥੇ?
ਹੈਗੇ ਆ।
ਵੇਖ ਲਾ, ਮੁੜ ਕੇ ਪੀਸ ਗਲਤ ਫਲਤ ਕਰੀ ਜਾਵੇਂਗਾ ਓਏ।
ਆਹ ਵਧੀਆ ਚੀਜ਼ ਦਿੱਤੀ ਯਾਰ ਸਾਫ਼ ਕਰਨ ਵਾਲਾ।
ਹੂੰ।
500 ਦਾ ਕੋਈ ਮਾੜੀ ਨਹੀਂ ਯਾਰ।
ਆਹ 500 ਦਾ?
ਹੋਰ ਲੈਮੀਨੇਸ਼ਨ ਵਾਲੇ ਜ਼ਿਆਦਾ ਲੈ ਜਾਂਦੇ ਤਾਂ।
ਹੂੰ ਹੂੰ
ਉਹ ਕਿੰਨਾ ਲੈਂਦੇ?
ਉਹਦਾ ਲੈਂਦਾ ਮੇਰੇ ਹਿਸਾਬ ਨਾਲ 1000 2000 ਰੁਪਈਆ, 1000 ਰੁਪਈਆ ਲੈਂਦਾ।
ਜੇ ਸ਼ਹਿਰੋਂ ਕਰਾਉਂਦੇ ਆਪਾਂ।
ਹੋਰ ਜਿਹੜੇ ਲੈਮੀਨੇਸ਼ਨ ਕਰਾਉਣੇ ਆ। ਪਰ ਉੱਥੇ ਹੀ ਉਸ ਵਿੱਚ ਲੈਂਜ ਵੀ ਹੁੰਦਾ।
ਇਹ ਲੈਂਜ ਤਾਂ ਨਹੀਂ
ਹੂੰ ਹੂੰ
ਕੱਲਾ ਬੋਡੀ ਦਾ ਹੀ ਹੈ ਇਹ। ਆਹ ਮਿੱਟੀ ਹੈ ਪਾਈ ਪਈ ਹੈ। ਹਾਂ ਹਾਂ,
ਹੂੰ।
ਮਾੜਾ ਸਾਫ਼ ਕਰਨਾ ਪੈਣਾ ਬੋਰਸ ਨਾਲ। ਬੋਰਸ
ਚਲ ਹੁਣ ਲਾਉਂਦੇ ਦੀ ਬਣਾਉਣਾ ਤਾਂ ਸਟਾਰਟ।
ਇਹ ਇਹਨਾਂ ਨੇ ਮੁਕਤਸਰ ਜਾਣਾ ਹੈ, ਬਲਜਿੰਦਰ ਹੋਣਾ ਨੇ ਦਵਾਈ ਲੈਣ।
ਓਏ ਆਹੋ, ਮੇਰੀ ਤਾਂ ਹੈਗੀ ਆ। ਉਹ ਭਰਾ, ਇਹਨਾਂ ਨੂੰ ਮੋੜ ਆਉਂਦੇ, ਜਾਂ ਤਾਂ ਪਹਿਲਾਂ ਫੋਨ ਕਰ ਦਿੰਦਾ ਵੀ ਹੁਣ ਤੁਸੀਂ ਜਾ ਆਉਂਦੇ। ਉਹ ਡਾਕਟਰ ਨੂੰ ਟਾਈਮ ਲਈ ਬੈਠੇ ਆ ਡਾਕਟਰ ਤੋਂ। ਹਾਂ, ਦਵਾਈ ਫੜ ਲੈ ਕੇ ਤੇ ਇਹਨਾਂ ਨੂੰ ਮੋੜ ਆਉਣਾ। ਅੱਛਾ ਅੱਛਾ। ਜਾਂ ਤਾਂ ਤੂੰ ਪਹਿਲਾਂ ਫੋਨ ਕਰ ਦਿੰਦਾ, ਜਾਂ ਤਾਂ ਪਹਿਲਾਂ 10 ਮਿੰਟ ਲੈ ਜਾਂਦਾ। ਹੁਣ ਇਹਨਾਂ ਨੇ ਫੋਨ ਤੇ ਗੱਲ ਕਰ ਲਈ ਉਹਨਾਂ ਨਾਲ। ਹਾਂ।
ਅਪਾਇੰਟਮੈਂਟ ਲੈ ਲਈ।
ਇਹ ਤਾਂ ਛੋਟੀ ਲੈ ਕੇ ਗਿਆ ਦੂਜੀ, ਇਹਨਾਂ ਨੇ ਫਿਰ ਆਹ ਲੈ ਕੇ ਜਾਣੀ ਮੇਰੇ ਵਾਲੀ ਗੱਡੀ। ਹਾਂ, ਜਾਂ ਠਹਿਰ ਕੇ ਲੈ ਜਾਇਓ ਜੇ। ਕਿੱਥੋਂ ਲਿਆਉਣਾ? ਅੱਛਾ ਅੱਛਾ, ਪੇਪਰਾਂ ਕਰਕੇ। ਅੱਛਾ ਅੱਛਾ। ਜਾਂ ਤੂੰ ਪਹਿਲਾਂ ਲੈ ਜਾਂਦਾ ਫਿਰ ਤਾਂ ਭਲਾ ਦੀ। ਹੁਣ ਇਹ ਤਾਂ ਤਿਆਰ ਹੋਏ ਬੈਠੇ।
ਚੱਲ ਇਹ ਵੀ ਲੱਗ ਗਿਆ ਸੀ।
ਮਾੜਾ ਮੋਟਾ ਰਹਿ ਗਿਆ, ਉਹ ਕਟਿੰਗ ਕਰ ਲਾਂਗੇ ਨਾ।
ਬਲੇਡ ਨਾਲ।
ਸਰਜਰੀ ਨਾ ਹੋਊਗੀ ਕਟਿੰਗ, ਸਰਜਰੀ ਬਲੇਡ ਨਾਲ ਜਾਂ ਦੂਜੇ ਬਲੇਡ ਨਾਲ।
ਆ ਠੀਕ ਹੈ ਯਾਰ, ਘੈਂਟ ਜਿਹਾ ਲੱਗਦਾ ਨਾ। ਹਾਂਜੀ, ਕਿਵੇਂ ਲੱਗਿਆ ਫਿਨਿਸ਼ਿੰਗ ਦੱਸਿਓ ਮਾੜੀ ਜਿਹੀ।
ਇੱਕ ਮਿੰਟ। ਉਹ ਲੈਮੀਨੇਸ਼ਨ ਵਾਲਾ ਹੈ ਨਹੀਂ, ਉਹ ਸਾਫ ਜਿਹਾ ਕਰਨ ਵਾਲਾ, ਲੱਕੜ ਲੱਕੜ ਜਿਹੇ ਵਾਲਾ।
ਥੋੜਾ ਇਹਨੂੰ ਕਰਕੇ ਲਾਉਣਾ।
ਨਹੀਂ ਨਹੀਂ, ਸਹੀ ਆ, ਹੁਣ ਨਾ ਪੱਟੀ ਗੂੰਦ।
ਆ ਯਾਰ, ਇਹਨੂੰ ਕੈਮਰੇ ਤੇ ਢੱਕ ਦਿਓ ਜਾਂ ਇਹਦੇ ਫੈਕਟ ਉਹ ਲਾ ਦਿਓ ਮਗਰ, ਤੇ ਮਿੱਟੀ ਪਈ ਜੂਗੀ, ਇੱਥੇ ਗੱਡੀਆਂ ਲੰਘਦੀਆਂ ਕੋਲ ਦੀ।
ਪੱਟ ਕੇ ਲਾਵਾਂ ਜੀ?
ਹੈਂ? ਢੱਕ ਦੇਗਾ ਇੱਥੋਂ, ਇੱਧਰ ਤਾਂ ਨੰਗਾ ਪਿਆ ਇਹ।
ਕਿੱਧਰੋਂ?
ਜਿੱਧਰੋਂ ਮਿੱਟੀ ਪੈਣੀ ਹੈ। ਸਾਰੇ ਢੱਕ ਦੇ ਉੱਤੋਂ।
ਇਹਦਾ ਢੱਕਣ ਜਿਹਾ ਕਿੱਧਰ ਗਿਆ?
ਸਹੀ ਨਹੀਂ ਯਾਰ, ਥੋੜਾ ਇਹਨੂੰ ਪੱਟ ਦੇ।
ਹੁਣ ਰਹਿਣ ਦੇ, ਬਾਅਦ ਗੂੰਦ ਵਾਰੀ ਵਾਰੀ ਉਹ ਹੋ ਜਾਊਗੀ।
ਦੇਖ ਕਿਧਰ ਲੱਗੀ।
ਹੁਣ ਗੂੰਦ ਜੀ ਉਹ ਗੱਲ ਨਹੀਂ ਰਹਿਣੀ।
ਨਹੀਂ ਯਾਰ।
ਫੇਰ ਉਹ ਨਹੀਂ ਹੈਗੇ।
ਹੁਣ ਸਹੀ ਹੈ ਹਨਾ?
ਹੂੰ।
ਸਹੀ ਆ।
ਕੀ ਜੀ ਕੱਟ ਦੇ ਇਹ।
ਕੱਟ ਕੇ ਲੋਟ ਨਹੀਂ ਆਉਣਾ।
ਲਾਓ, ਕੱਟਿਆ ਜਾਊ ਉਹ ਤੋਂ ਬਾਅਦ। ਤੇ ਫਿਰ ਜਮਾ ਨਾ ਲਾ ਦੇ ਫਿਰ ਇਹ।
ਤੇ ਚੜ ਜਾਣਗੇ ਇਧਰੋਂ ਜਿਹੜੇ ਚੜਨਗੇ।
ਜਮਾਂ ਨਾਲ ਢੱਕਣ ਨਹੀਂ ਖੁੱਲਣਾ ਮੁੜ ਕੇ।
ਢੱਕਣ ਕਟਿੰਗ ਹੋਊਗੀ।
ਉਹ ਨਹੀਂ, ਕਟਿੰਗ ਕਟਿੰਗ ਆਉਂਦੀ ਹੈ ਇਹਦੀ ਪਹਿਲਾਂ ਹੀ ਲੈ।
ਹਵਾ ਮਾਰ ਦਿਆ ਕਰੋ ਮਾੜੀ ਜੀ।
ਡਰੈਰ ਨਾ ਹੁਣ ਲਾ ਚੱਜ ਨਾਲ।
ਕੈਮਰਾ ਲਾ ਲਾ ਦੂਜਾ ਪਾ ਕੇ ਚਕਾ ਕੇ ਲਾ ਯਾਰ। ਕਿੰਨਾ ਚਿਰ ਖੜਾ ਰਹੇ?
ਹੈਂ?
ਕਿੰਨਾ ਚਿਰ ਖੜਾ ਰਹੇਗਾ?
ਸਟੈਂਡ ਹੈਗਾ, ਗੋਪੀ ਪਤਾ ਨਹੀਂ ਕਿੱਧਰ ਲੈ ਗਿਆ।
ਦੂਜਾ ਲਾ ਲਾ।
ਫੋਨ ਵਲੌਗ ਵਾਲਾ ਸਟੈਂਡ ਹੈਗਾ ਫੋਨ ਤੇ। YouTube ਤੇ ਪਾਉਣੀ ਵੀਡੀਓ ਤੂੰ?
ਯਾਰ।
ਨਹੀਂ।
ਮੈਨੂੰ ਲੱਗਦਾ ਮਾਰਕ M3 ਦੀ ਹੈ ਨਾ।
ਛੋਟਾ ਜਿਹਾ ਰਹਿੰਦਾ ਥੋੜ੍ਹਾ।
ਉਹਦੇ ਤੇ ਨਾ ਵੇਖ ਲਾ ਕੇ।
ਹੁਣ ਨਹੀਂ ਲੱਗਣਾਗਾ, ਗੂੰਦ ਵੜ ਕੇ ਖਰਾਬ ਹੋ ਜਾਣੀ ਹੈ।
ਛੋਟੀ ਹੈ ਯਾਰ।
ਨਹੀਂ, ਆ ਗਈ ਸੈੱਟ, ਆ ਗਈ।
ਕਿਹੜੇ ਬਿੱਲੇ 'ਚ ਮੋਟਰਸਾਈਕਲ ਵੱਜਿਆ ਚ ਹੈ ਮੋੜ?
ਹੂੰ।
ਕਿਹੜੇ ਬਿੱਲੇ ਦੇ ਮੁੰਡੇ 'ਚ ਮੋਟਰਸਾਈਕਲ ਵੱਜਿਆ?
ਖੜ ਜਾ ਯਾਰ। M3।